ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਪਹਿਲਾਂ ਤਾਂ ਮੌਸਮ ਬਾਰੇ ਗੱਲ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਮੌਸਮ ਵਿਭਾਗ ਦੀ ਭਵਿੱਖਬਾਣੀ ਹੈ ਕਿ ਮੀਂਹ ਹੈ ਜਿਹੜਾ ਉਹ ਪਏਗਾ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ। ਬਾਕੀ ਮਾਲਵੇ ਏਰੀਏ ਦੇ ਵਿੱਚ ਇੱਕ ਦਿਨ ਹੀ ਦੱਸਿਆ ਹੋਇਆ, ਪਰ ਆਪਣੇ ਗੁਰਦਾਸਪੁਰ ਮਾਝੇ ਏਰੀਏ ਦੇ ਵਿੱਚ ਤਿੰਨ ਦਿਨ ਮੀਂਹ ਹੈ ਜਿਹੜਾ ਉਹ ਦੱਸਿਆ ਹੋਇਆ ਤੇ ਦੁਆਬੇ ਵੀ ਦੋ ਦਿਨ। ਤੇ ਇਹਦੇ ਵਿੱਚ ਤੁਸੀਂ ਹੁਣ ਜੋ ਪਹਿਲਾਂ ਕਰ ਲਿਆ ਕਰ ਲਿਆ, ਤਾਂ ਇਹਦੇ ਬਾਰੇ ਗੱਲ ਕਰਾਂਗੇ ਕਿ ਹੁਣ ਆਪਾਂ ਕਿਹੜੀ ਗਲਤੀ ਹੈ ਜਿਹੜੀ ਉਹ ਨਹੀਂ ਕਰਨੀ ਮੀਂਹ ਤੋਂ ਪਹਿਲਾਂ। ਤੇ ਦੂਸਰੀ ਗੱਲ ਇਹ ਗਰਮੀ ਬਾਰੇ ਕਰਾਂਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਕਿਵੇਂ ਦਾ ਰਹਿਣ ਵਾਲਾ, ਗਰਮ ਹੋਊਗਾ, ਮਤਲਬ ਜਿਵੇਂ ਆਮ ਨੋਰਮਲ ਅਪ੍ਰੈਲ ਮਹੀਨੇ 'ਚ ਗਰਮੀ ਸਟਾਰਟ ਹੋ ਜਾਂਦੀ ਹੈ, ਤੇ ਚੰਗੀ ਤਰ੍ਹਾਂ ਗਰਮ ਹੋਊਗਾ ਕਿ ਜਾਂ ਥੋੜ੍ਹਾ ਫਰਕ ਰਹੇਗਾ। ਸੋ ਇਹਦੇ ਬਾਰੇ ਅੱਗੇ ਆਪਾਂ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ, ਕਿਉਂਕਿ ਨੁਕਸਾਨ ਹੁਣ ਦੋਨਾਂ ਚੀਜ਼ਾਂ ਤੋਂ ਆ ਕਣਕ ਨੂੰ। ਕਣਕ ਹਰ ਕਿਸਾਨ ਵੀਰ ਨੇ ਰੀਝ ਨਾਲ ਪਾਲ ਵੀ ਲਈ, ਉਹਨੂੰ ਸਾਂਭ ਵੀ ਲਿਆ, ਕਿਸੇ ਨੇ ਯੂਰੀਆ ਦਸ ਕਿਲੋ ਘੱਟ ਪਾਤੀ, ਕਿਸੇ ਨੇ ਜ਼ਿਆਦਾ ਪਾਤੀ, ਹੈ ਨਾ, ਕਿਸੇ ਨੇ ਕੋਈ ਇੱਕ ਸਪਰੇਅ ਵੱਧ ਕਰਤੀ, ਇੱਕ ਨੇ ਕਿਸੇ ਨੇ ਘੱਟ ਕੀਤੀ। ਸਾਰਿਆਂ ਨੇ ਜਿੰਨਾ ਜਿੰਨਾ ਕਿਸੇ ਦੀ ਸੋਚ ਆ, ਸਮਝ ਆ, ਉੱਦਾਂ ਉੱਦਾਂ ਉਹਨੇ ਆਪਣੀ ਫਸਲ ਆ ਜਿਹੜੀ ਉਹ ਕਣਕ ਦੀ ਤਿਆਰ ਕਰ ਲਈ ਆ। ਅਤੇ ਹੁਣ ਦੋ ਚੀਜ਼ਾਂ ਦੀ ਮਾਰ ਚੜ੍ਹਨੀ ਆ। ਜੇਕਰ ਮੌਸਮ ਇਹ ਮਾਰਚ ਮਹੀਨੇ ਵਾਲਾ ਲੱਗ ਜਾਂਦਾ ਅਤੇ ਉਹਦੇ ਤੋਂ ਬਾਅਦ ਜੇਕਰ ਕੋਈ ਮਤਲਬ ਫਿਰ ਬਹੁਤ ਘੱਟ ਚਾਂਸ ਆ ਜਿਹੜੇ ਉਹ ਹੋ ਜਾਂਦੇ ਆ ਕਿ ਹਾਂ ਵੀ ਫਸਲ ਆਪਣੀ ਜਿਹੜੀ ਮੌਸਮ ਖਰਾਬ ਕਰੇਗਾ। ਫਿਰ ਇੱਕੋ ਗੱਲ ਚੀਜ਼ ਰਹਿ ਜਾਂਦੀ ਹੈ ਗਰਮੀ। ਗਰਮੀ ਪਹਿਲਾਂ ਹੀ ਮੈਂ ਤੁਹਾਨੂੰ ਦੱਸਦਾ ਕਿ ਮਾਲਵੇ ਏਰੀਏ ਦੇ ਵਿੱਚ ਕਣਕ ਪਹਿਲਾਂ ਆਉਣੀ ਸਟਾਰਟ ਹੋ ਜਾਂਦੀ ਹੈ। ਉੱਥੇ ਵੀ ਇਸ ਵਾਰ ਪੰਦਰਾਂ ਅਪ੍ਰੈਲ ਤੋਂ ਪਹਿਲਾਂ ਕਣਕ ਆ ਜਿਹੜੀ ਉਹ ਨਹੀਂ ਵਢਾਉਣ ਲੱਗੀ, ਅਤੇ ਕਈ ਵਾਰੀ ਮਤਲਬ ਇੱਕ ਅਪ੍ਰੈਲ ਨੂੰ ਹੀ ਕਣਕਾਂ ਜਿਹੜੀਆਂ ਪੱਕ ਗਈ ਪੱਕ ਜਾਂਦੀਆਂ। ਅਤੇ ਆਪਣੇ ਜੇਕਰ ਮੈਂ ਮਾਝੇ ਦੀ ਗੱਲ ਕਰਾਂ ਤਾਂ ਮਾਝਾ ਇਲਾਕਾ ਤੁਹਾਨੂੰ ਪਤਾ ਥੋੜ੍ਹਾ ਜਿਹਾ ਠੰਡਾ ਆ, ਤਾਂ ਕਰਕੇ ਇੱਥੇ ਤੁਸੀਂ ਮੰਨ ਸਕਦੇ ਹੋ ਕਿ ਆਪਣੇ ਵੀਹ ਪ ਵੀਹ ਬਾਈ ਤਰੀਕ ਲ ਤੋਂ ਪਹਿਲਾਂ ਜਿਹੜੀਆਂ ਕੰਬਾਈਨਾਂ ਨਹੀਂ ਚੱਲਣੀਆਂ। ਤਾਂ ਕਰਕੇ ਇੱਕ ਤਾਂ ਕਣਕ ਨੂੰ ਵੱਧ ਟਾਈਮ ਮਿਲ ਜੂਗਾ, ਹੈ ਨਾ। ਅਤੇ ਜੇਕਰ ਮੈਂ ਗੱਲ ਕਰਾਂ ਗਰਮੀ ਦੀ ਤਾਂ ਕਿਸਾਨ ਵੀਰੋ ਕੋਈ ਬਾਹਲੀ ਜ਼ਿਆਦਾ ਗਰਮੀ ਜੇਕਰ ਮੈਂ ਗੱਲ ਕਰਾਂ ਜਿੱਦਾਂ ਪਿਛਲੇ ਤੋਂ ਪਿਛਲੇ ਸਾਲ ਪਈ ਸੀ, ਜਦੋਂ ਐਂਡ 'ਤੇ ਮਤਲਬ ਗਰਮੀ ਨੁਕਸਾਨ ਕਰਦੀ ਹੈ ਕਣਕ ਨੂੰ। ਤੁਸੀਂ ਕੀ ਕਰਨਾ, ਜੇ ਮੰਨ ਲਓ ਤੁਹਾਡੀ ਕਣਕ ਪਾਣੀ ਲਾਉਣ ਵਾਲੀ ਆ, ਮੀਂਹ ਥੋੜ੍ਹਾ ਬਹੁਤਾ ਪੈ ਜਾਂਦਾ ਅਤੇ ਉਸ ਤੋਂ ਬਾਅਦ ਮੌਸਮ ਜਿਹੜਾ ਉਹ ਸਾਫ਼ ਹੋ ਜਾਂਦਾ, ਅਤੇ ਉਹਦੇ ਤੋਂ ਬਾਅਦ ਨਾਲ ਦੀ ਨਾਲ ਹੀ ਮੋਟਰ ਆ ਜਿਹੜੀ ਉਹ ਛੱਡ ਦੇਣੀ ਹੈ। ਜੇ ਤੁਹਾਡੀ ਕਣਕ ਪਾਣੀ ਮੰਗ ਰਹੀ ਹੈ ਤਾਂ ਕਣਕ ਥੋੜ੍ਹੀ ਜਿਹੀ ਪਛੇਤੀ ਆ। ਹਾਂ, ਜੇਕਰ ਤੁਹਾਡੀ ਵੀਹ ਅਕਤੂਬਰ ਤੋਂ ਲੈ ਕੇ ਲਾਸਟ ਤੀਹ ਅਕਤੂਬਰ ਤੱਕ ਤੁਹਾਡੀ ਕਣਕ ਦੀ ਬਿਜਾਈ ਆ, ਤਾਂ ਫਿਰ ਹੁਣ ਪਾਣੀ ਨਾ ਵੀ ਲਾਓ ਤਾਂ ਵੀ ਸਰ ਜੂਗਾ, ਕਿਤੇ ਕੋਈ ਝਾੜ 'ਤੇ ਤੁਹਾਡਾ ਫਰਕ ਹੈ ਜਿਹੜਾ ਉਹ ਨਹੀਂ ਪਏਗਾ। ਹਾਂ, ਤਾਂ ਗਲਤ ਸਮੇਂ 'ਤੇ ਪਾਣੀ ਲਾਉਣ ਨਾਲੋਂ ਚੰਗਾ ਤੁਸੀਂ ਨਾ ਹੀ ਲਾਓ, ਤੁਹਾਨੂੰ ਉਹਦੇ ਉਹਦਾ ਫਾਇਦਾ ਜ਼ਿਆਦਾ ਮਿਲ ਜਾਏਗਾ। ਜੇਕਰ ਨਹੀਂ ਲਾਉਂਦੇ ਅਤੇ ਜੇਕਰ ਆਪਾਂ ਲਾ ਦੀ ਲਾ ਦਿੰਦੇ ਹਾਂ, ਉਹਦੇ ਨਾਲ ਨੁਕਸਾਨ ਇਹ ਹੋਣਾ ਕਿ ਜ਼ਮੀਨ ਜੇਕਰ ਆਪਣੀ ਸੁੱਕੀ ਹੋਈ ਜਾਂ ਗਿੱਲੀ ਵੀ ਹੋਈ, ਇਹਦੇ ਨਾਲ ਜੜ੍ਹਾਂ ਇੱਕ ਵਾਰੀ ਕਣਕ ਦੀਆਂ ਹਿੱਲਣੀਆਂ ਹੀ ਹਿੱਲਣੀਆਂ। ਅਤੇ ਦੁਪਹਿਰ ਵੇਲੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇਹਨਾਂ ਦਿਨਾਂ ਦੇ ਵਿੱਚ ਮਾਰਚ ਅਪ੍ਰੈਲ ਦੇ ਵਿੱਚ ਦੁਪਹਿਰ ਵੇਲੇ ਹਵਾ ਚੱਲਣੀ ਹੁੰਦੀ ਆ, ਭਾਵੇਂ ਥੋੜ੍ਹੀ ਹੀ ਕਿਉਂ ਨਾ ਚੱਲੇ, ਕਿਉਂਕਿ ਇਹ ਹਵਾ ਚੱਲੇਗੀ ਫੇਰ ਹੀ ਕਣਕਾਂ ਜਿਹੜੀਆਂ ਉਹ ਪੱਕਣ ਵੱਲ ਨੂੰ ਆਪਣੀ ਸਟੇਜ ਵੱਲ ਨੂੰ ਜਾਂਦੀਆਂ। ਸੋ ਹਵਾ ਚੱਲ ਪਈ ਅਤੇ ਕਣਕ ਤੁਹਾਡੀ ਨੂੰ ਉਹੀ ਹੋਣਾ ਕਿ ਰਾਤ ਨੂੰ ਪਾਣੀ ਲਾਇਆ, ਸਵੇਰ ਨੂੰ ਤੁਸੀਂ ਆ ਕੇ ਦੇਖਣਾ ਅਤੇ ਕਣਕ ਸਾਰੀ ਐਨ ਪੱਕੀ ਦੀ ਹੋਣੀ ਆ, ਹੈ ਨਾ। ਇੱਕ ਦੋ ਦਿਨ ਦੇ ਵਿੱਚ ਕਈ ਵਾਰੀ ਗਰਮੀ ਇੰਨੀ ਪੈਣ ਲੱਗ ਪੈਂਦੀ ਹੈ, ਉੱਤੋਂ ਜਦੋਂ ਜੜ੍ਹਾਂ ਹਿੱਲ ਜਾਂਦੀਆਂ, ਨਾਲ ਦੀ ਨਾਲ ਹੀ ਕਣਕ ਹੈ ਜਿਹੜੀ ਉਹ ਸੁੱਕ ਜਾਂਦੀ ਹੈ, ਧੁੱਪੇ ਤਾਂ ਹੁਣ ਵੀ ਨਹੀਂ ਖੜਿਆ ਜਾਂਦਾ। ਅਤੇ ਸੋ ਤੁਸੀਂ ਇਹ ਕਰਨਾ ਕਿ ਹਾਂ ਵੀ ਜੇ ਤੁਹਾਡੀ ਅਕਤੂਬਰ ਦੀ ਬਿਜਾਈ ਹੈ, ਪਾਣੀ ਨਹੀਂ ਲਾਉਣਾ, ਅਤੇ ਜੇ ਤੁਹਾਡੀ ਬਾਅਦ ਵਿੱਚ ਦੀ ਬਿਜਾਈ ਆ ਅਤੇ ਕਣਕ ਪਾਣੀ ਮੰਗ ਰਹੀ ਹੈ, ਤੁਸੀਂ ਲਾਉਣਾ ਸੀ, ਫਿਰ ਹੁਣ ਦੋ ਦਿਨ ਰੁਕ ਜਾਓ, ਮੀਂਹ ਦੇਖ ਲਓ। ਹਾਂ, ਜਦੋਂ ਮੀਂਹ ਤੁਹਾਨੂੰ ਲੱਗਦਾ ਕਿ ਪੈ ਗਿਆ, ਫਿਰ ਨਾਲ ਦੀ ਨਾਲ ਹੀ ਤੁਸੀਂ ਪਾਣੀ ਹੈ ਜਿਹੜਾ ਉਹ ਲਾ ਦੇਣਾ। ਜਿੰਨਾ ਕੁ ਘੱਟ ਹੋਇਆ, ਉਹਦੇ ਨਾਲ ਕੀ ਹੋਣਾ, ਤੁਹਾਡਾ ਖੇਤ ਵੀ ਪਹਿਲਾਂ ਭਰ ਜੂਗਾ ਅਤੇ ਮੀਂਹ ਵਾਲਾ ਪਾਣੀ ਹੈ ਜਿਹੜਾ ਉਹ ਵੇਸਟ ਨਹੀਂ ਹੋਣਾ, ਉਹ ਵੀ ਨਾਲ ਲੱਗ ਜਾਣਾ। ਅੱਧਾ ਪਹਿਲਾਂ ਮੀਂਹ ਪੈ ਗਿਆ, ਫਿਰ ਤੁਸੀਂ ਦੋ ਚਾਰ ਦਿਨਾਂ ਦੇ ਬਾਅਦ ਪਾਣੀ ਲਾਓ। ਅਤੇ ਹੁਣ ਕਣਕ ਦਾ ਬਸ ਮੇਰੀ ਜੇ ਪੰਦਰਾਂ ਨਵੰਬਰ ਤੱਕ ਕਣਕ ਦੀ ਬਿਜਾਈ ਹੈ ਤਾਂ ਵੱਧ ਤੋਂ ਵੱਧ ਇੱਕ ਹਫ਼ਤਾ ਪਾਣੀ ਹੈ ਜਿਹੜਾ ਉਹ ਕਣਕ ਨੂੰ ਹੋਰ ਲਾਓ। ਇਹ ਜਿਹੜੇ ਆਉਣ ਵਾਲੇ ਦਿਨ ਆ, ਇਹਦੇ ਤੋਂ ਜ਼ਿਆਦਾ ਮੇਰੇ ਹਿਸਾਬ ਨਾਲ ਮੈਂ ਜੇ ਆਪਣੀ ਅਕੋਰਡਿੰਗ ਕਰਾਂ ਤਾਂ ਹੁਣ ਪਾਣੀ ਲਾਉਣ ਦਾ ਸਹੀ ਸਮਾਂ ਹੈ ਹੀ ਨਹੀਂ ਕਣਕ ਨੂੰ। ਪਰ ਫਿਰ ਵੀ ਜੇਕਰ ਕਈ ਕਿਸਾਨ ਵੀਰਾਂ ਦੀ ਨਹੀਂ ਮਤਲਬ ਇੱਦਾਂ ਉਹ ਹੁੰਦੇ, ਤਾਂ ਹਾਂ ਤੁਸੀਂ ਹੁਣ ਪੰਜ ਛੇ ਦਿਨਾਂ ਦੇ ਵਿੱਚ ਪਾਣੀ ਜਿਹੜੀਆਂ ਵੀ ਕਣਕਾਂ ਨੂੰ ਲਾਉਣਾ ਉਹ ਲਾ ਦਿਓ, ਇਹਦੇ ਤੋਂ ਬਾਅਦ ਤੁਹਾਡਾ ਨੁਕਸਾਨ ਹੀ ਹੋਊਗਾ। ਅਤੇ ਅਗਲੀ ਜੇਕਰ ਮੈਂ ਗੱਲ ਕਰਾਂ ਕਿ ਮੌਸਮ ਦੀ, ਮੌਸਮ ਹਾਂ ਮੌਸਮ ਦਾ ਗਰਮੀ ਮਤਲਬ ਨਹੀਂ ਪੈਣ ਵਾਲੀ, ਉਨੀ ਜ਼ਿਆਦਾ ਗਰਮੀ ਇਸ ਵਾਰ ਨਹੀਂ ਪੈਣੀ, ਮੌਸਮ ਠੰਡਾ ਹੀ ਰਹੇਗਾ। ਅਤੇ ਜਦੋਂ ਮੌਸਮ ਠੰਡਾ ਰਹੇਗਾ, ਕਣਕ ਨੂੰ ਜ਼ਿਆਦਾ ਸਮਾਂ ਮਿਲ ਜਾਣਾ। ਜੇ ਗਰਮੀ ਪੈ ਗਈ ਤਾਂ ਫਿਰ ਕਣਕ ਨੂੰ ਸਮਾਂ ਜਿਹੜਾ ਉਹ ਸੋਹਣਾ ਨਹੀਂ ਮਿਲਣਾ, ਜਿਹਦੇ ਨਾਲ ਉਹ ਨਿਸਾਰਾ ਕਰੇ। ਅਤੇ ਪਰ ਹੁਣ ਮੌਸਮ ਥੋੜ੍ਹਾ ਜਿਹਾ ਠੰਡਾ ਅਤੇ ਕਣਕ ਨੂੰ ਟਾਈਮ ਮਿਲ ਜਾਣਾ, ਉਹਦੇ ਨਾਲ ਕੀ ਹੋਣਾ, ਕਣਕ ਦਾ ਝਾੜ ਆ ਜਿਹੜਾ ਉਹ ਆਪਣਾ ਬਹੁਤ ਸੋਹਣਾ ਆਉਣ ਵਾਲਾ ਇਸ ਵਾਰ। ਸੋ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਿਸਾਨ ਵੀਰੋ, ਥੋੜ੍ਹਾ ਜਿਹਾ ਹਨੇਰਾ ਹੀ ਹੋ ਗਿਆ, ਤਾਂ ਕਰਕੇ ਵੀਡੀਓ ਥੋੜ੍ਹੀ ਜਿਹੀ ਸਾਫ਼ ਨਹੀਂ ਬਣ ਰਹੀ, ਅਤੇ ਗੱਲ ਹੈ ਜ਼ਰੂਰੀ ਤੁਹਾਨੂੰ ਦੱਸਣੀ ਸੀ। ਸੋ ਧੰਨਵਾਦ।